ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਵੱਲੋਂ ਜੋ ਤੂੜੀ ਦੇ ਭੂੰਗ ਲੈ ਕੇ ਜਾਣੇ ਨੇ, ਉਹਨਾਂ ਵਾਸਤੇ ਤੂੜੀ ਇਕੱਠੀ ਕਰ ਰਹੇ ਹਾਂ ਅੱਜ ਘਰਾਚੋਂ ਮੰਡੀ ਦੇ ਵਿੱਚ। ਪ੍ਰਧਾਨ ਜੀ ਨੂੰ ਪੁੱਛਦੇ ਹਾਂ ਵੀ ਕਿਵੇਂ ਜਲੇਬੀਆਂ ਵਰਤਾਈਆਂ ਜਾ ਰਹੀਆਂ ਨੇ ਤੇ ਇਹ ਤੂੜੀ ਕਿੱਥੇ ਲੈ ਕੇ ਜਾਣੀ ਹੈ ਪ੍ਰਧਾਨ ਜੀ?
ਤੂੜੀ ਲੈ ਕੇ ਜਾਣੀ ਹੈ ਅੰਮ੍ਰਿਤਸਰ ਜ਼ਿਲ੍ਹਾ ਰਵਿਦਾਸ ਜਿਹੜਾ ਕਸਬਾ ਪੈਂਦਾ, ਉਹ 'ਚ ਪਹਿਲਾਂ ਕਣਕ ਛੱਡ ਕੇ ਆਇਆ। ਨੌ ਭੂੰਗ ਪਹਿਲਾਂ ਤੂੜੀ ਦੇ ਭੇਜੇ ਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ। ਅੱਜ ਬਲਾਕ ਭਵਾਨੀਗੜ੍ਹ ਜ਼ਿਲ੍ਹਾ ਸੰਗਰੂਰ ਦੇ ਅੰਦਰ ਪਿੰਡ ਘਰਾਚੋਂ 'ਚ ਤੂੜੀ ਇਕੱਠੀ ਕੀਤੀ ਜਾ ਰਹੀ ਹੈ। ਕਿਉਂ? ਨੌ ਤਰੀਕ ਨੂੰ ਭੂੰਗ ਭਰਨਾ ਹੈ ਤੇ ਅੱਠ ਤਰੀਕ ਨੂੰ ਪ੍ਰੋਗਰਾਮ ਹੈ ਸੰਗਰੂਰ, ਜਿਹੜੇ ਮੰਗ ਪੱਤਰ ਦੇਣੇ ਹੜ੍ਹ ਪੀੜਤਾਂ ਦੇ। ਉਹਦੇ ਕਰਕੇ ਅੱਜ ਤੂੜੀ ਇਕੱਠੀ ਕਰ ਰਹੇ ਹਾਂ ਸ਼ੈੱਡ ਥੱਲੇ ਮੰਡੀ 'ਚ। ਇਹ ਸੱਜਣ ਨਾਲੇ ਤਾਂ ਤੂੜੀ ਲੈ ਕੇ ਆਏ ਨੇ, ਨਾਲੇ ਜਾਣੀ ਕਿ ਬਲਵਾੜ ਵਾਲੇ ਨਾਲੇ ਲੈ ਕੇ ਆਏ ਨੇ ਜਲੇਬੀਆਂ। ਇਹ ਕਹਿੰਦੇ ਜਲੇਬੀਆਂ ਵੀ ਖਵਾਵਾਂਗੇ ਤੇ ਤੂੜੀ ਵੀ ਛੱਡ ਕੇ ਆਵਾਂਗੇ, ਦੋਏ ਗੱਲਾਂ ਕਰੀਆਂ ਨੇ। ਬਹੁਤ ਵੱਡੀ ਜ਼ਰੂਰਤ ਹੈ ਡੰਗਰਾਂ ਨੂੰ, ਕਣਕ ਨਾਲੋਂ ਵੀ ਵੱਡੀ ਗੱਲ ਹੈ ਜਿਹੜੀ ਉਹ ਤੂੜੀ ਦੀ ਹੈ। ਤੂੜੀ ਪਹਿਲਾਂ ਜਦੋਂ ਨੌ ਭੂੰਗ ਛੱਡ ਕੇ ਆਇਆ, ਹੱਥੋਂ ਹੱਥੀ ਤੂੜੀ ਜਾਣੀ ਕਿ ਲੈ ਕੇ, ਕਿਸੇ ਕੋਲੇ ਉੱਥੇ ਨੀਰਾ ਚਾਰਾ ਕੁਝ ਵੀ ਨਹੀਂ ਹੈਗਾ। ਬਹੁਤ ਵੱਡੀ ਜ਼ਰੂਰਤ ਹੈ। ਪਹਿਲਾਂ ਦਸ ਹਜ਼ਾਰ ਮਣ ਕਣਕ ਹੈ ਜਿਹੜੀ ਉਹ ਆਪਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਛੱਡ ਕੇ ਆਏ ਆ। ਫਿਰ ਨੌ ਭੂੰਗ ਤੂੜੀ ਦੇ ਭੇਜੇ ਨੇ, ਫਿਰ ਹੁਣ ਦਸ ਤਰੀਕ ਨੂੰ ਤੂੜੀ ਭੇਜਾਂਗੇ। ਲਗਭਗ ਪੰਦਰਾਂ ਤਰੀਕ ਤੱਕ ਜਿਹੜਾ ਏਡੀਆ ਬਣਾਵਾਂਗੇ, ਉਹ ਤਰੀਕ ਹੈ ਆਈ ਨਹੀਂ ਹਜੇ, ਏਡੀ ਹੈ ਬੀ ਭੇਜਾਂਗੇ ਕਣਕ ਦਾ। ਉਹ ਕਣਕ ਦੇ ਬੀਆਂ ਦੀ ਵੱਖ-ਵੱਖ ਫਾਰਮਾਂ ਨਾਲ ਗੱਲ ਚੱਲ ਰਹੀ ਹੈ। ਪਿੰਡਾਂ ਨੂੰ ਕਹਿ ਦਿੱਤਾ ਵੀ ਜਿਹੜਾ ਕੋਈ ਯੋਗਦਾਨ ਪਾ ਸਕਦਾ ਹੈ, ਕਣਕ ਦੀਆਂ ਥੈਲੀਆਂ ਦੇ ਸਕਦਾ, ਉਹ ਵੱਖ-ਵੱਖ ਪਿੰਡ ਨਿਭਾ ਰਹੇ ਹੈ। ਤੇ ਅਸੀਂ ਉਹ ਲੋਕਾਂ ਨੂੰ, ਜਿਹੜੇ ਲੋਕ ਇਹ ਸੋਚਦੇ ਸੀਗੇ ਵੀ ਕਣਕ ਇਕੱਠੀ ਕਰ ਰਹੇ ਨੇ, ਕਣਕ ਵੇਚ ਹੀ ਨਾ ਦੇਣ ਕਿਤੇ, ਉਹ ਕੱਲੇ ਕੱਲੇ ਘਰਾਂ 'ਚ ਕਣਕ ਉੱਪੜੀ ਹੈ ਤੇ ਕੱਲੇ ਕੱਲੇ ਜੀ ਦੀ ਲਿਸਟ ਬਣੀ ਹੋਈ ਹੈ। ਉਹ ਲਿਸਟਾਂ ਪਿੰਡਾਂ 'ਚ ਲਾਵਾਂਗੇ, ਉਹ ਪਿੰਡਾਂ ਨੂੰ ਦੇਵਾਂਗੇ, ਥਾਈਆਂ 'ਚ ਲਾਵਾਂਗੇ, ਉਹ ਲੋਕਾਂ ਤੱਕ ਵੀ ਉੱਪਰ ਉੱਪੜਦੀਆਂ ਕਰਾਂਗੇ ਜਿਹੜੇ ਲੋਕ ਕਹਿੰਦੇ ਵੀ ਕਣਕ ਵੇਚ ਹੀ ਨਾ ਦੇਣ ਕਿਤੇ। ਨਹੀਂ ਸੱਜਣੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਵੱਖਰਾ ਸਟੈਂਡ ਹੈ, ਵੱਖਰਾ ਤਰੀਕਾ ਕੰਮ ਕਰਨ ਦਾ। ਅੱਜ ਤੂੜੀ ਹੈ ਜਿਹੜੀ, ਤੂੜੀ ਵੀ ਉੱਥੇ ਰਜਿਸਟਰ ਲੱਗਿਆ ਹੋਇਆ ਮੰਡੀ 'ਚ। ਕੱਲੀ ਕੱਲੀ ਟਰਾਲੀ ਜਿਹੜੀ ਤੂੜੀ ਦੀ ਜਾ ਰਹੀ ਹੈ, ਉਹ ਰਜਿਸਟਰ ਤੇ ਹੈ ਬਕਾਇਦਾ। ਇਸੇ ਲੋਟ ਬੀ ਵੰਡਿਆ ਜਾਊਗਾ ਕਣਕ ਦੇ ਬੀ ਤੱਕ। ਫਿਰ ਟਰੈਕਟਰ ਲੈ ਕੇ ਜਾਵਾਂਗੇ। ਟਰੈਕਟਰ ਉੱਥੋਂ ਅੰਮ੍ਰਿਤਸਰ ਜ਼ਿਲ੍ਹੇ ਚੋਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਕਿੰਨੇ ਕੁ ਇਕੱਠੇ ਹੁੰਦੇ ਆ ਤੇ ਉਹ ਟਰੈਕਟਰਾਂ 'ਚ ਤੇਲ ਦਾ ਪ੍ਰਬੰਧ ਵੀ ਸਾਡੇ ਲੋਕਾਂ ਵੱਲੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜਿੰਨੀਆਂ ਵੱਖ-ਵੱਖ ਤਰੀਕੇ ਨਾਲ ਟੀਮਾਂ ਕੰਮ ਕਰਦੀਆਂ ਨੇ, ਉਹਨਾਂ ਵੱਲੋਂ ਕੀਤਾ ਜਾਊਗਾ। ਜੋ ਪ੍ਰਧਾਨ ਜੀ ਨੇ, ਜੋਗਿੰਦਰ ਸਿੰਘ ਨੇ ਕਿਹਾ, ਉਹ ਤੇ ਕੱਲੀ ਕੱਲੀ ਗੱਲ ਤੇ ਫੁੱਲ ਚਾੜਨ ਵਾਸਤੇ ਆ ਸਾਡੇ ਸੱਜਣ ਨੇ ਜਿਹੜੇ ਸਾਰੇ ਇਹ ਲੱਗੇ ਹੋਏ ਆ। ਅੱਜ ਸਵੇਰੇ ਤੋਂ ਸਾਰੇ ਕੰਮ ਛੱਡ ਕੇ ਨਾਲੇ ਜਲੇਬੀਆਂ ਲੈ ਕੇ ਆਏ ਨੇ, ਨਾਲੇ ਤੂੜੀ ਲੈ ਕੇ ਆਏ ਨੇ। ਵੱਖ-ਵੱਖ ਸਾਰੇ ਪਿੰਡਾਂ 'ਚੋਂ ਤੂੜੀ ਹੈ ਜਿਹੜੀ ਆਉਣੀ ਸ਼ੁਰੂ ਹੋ ਗਈ ਵੱਡੇ ਪੱਧਰ ਤੇ। ਪਹਿਲਾਂ ਵੀ ਭੂੰਗ 'ਚ ਤੂੜੀ ਜਾਣੀ ਕਿ ਇੰਨੀ ਪਾ ਕੇ ਲੈ ਕੇ ਗਏ ਨੇ, ਇਹ ਨੌ ਸੌ ਪੰਡ ਪਈ ਆ ਭੂੰਗ 'ਚ। ਭੂੰਗ ਮਸਾਂ ਗਿਆ ਸ਼ੈੱਡ ਜਿਹੜੀ ਭੂੰਗ ਤੀ ਜਿਹੜਾ ਭਰਿਆ ਦੀ, ਨੌ ਭੂੰਗ ਸੀਗੇ ਜਿਹੜੇ ਉਹ ਬਹੁਤ। ਵੱਡੇ।
ਦਸ ਤਰੀਕ ਨੂੰ ਉਹ ਭੇਜਣੇ ਨੇ। ਵੱਡੀ ਲੋੜ ਹੈ, ਆਓ ਸਾਥੀਆਂ ਦੀ ਮਦਦ ਕਰਨ ਵਾਸਤੇ ਲੱਗੀਏ। ਦੁਬਾਰੇ ਫਿਰ ਚਿੰਤਾ ਖੜੀ ਹੋ ਗਈ ਸੀ ਵੀ ਡੈਮਾਂ 'ਚ ਪਾਣੀ ਵੱਧ ਗਿਆ, ਦੁਬਾਰੇ ਪਾਣੀ ਨਾ ਆ ਜੇ, ਪਰ ਉਹ ਫੇਕ ਵੀਡੀਓ ਤੀਆਂ, ਪਾਣੀ ਨਹੀਂ ਆਇਆ, ਪਾਣੀ ਦਰਿਆਵਾਂ ਦੇ ਅੰਦਰ ਅੰਦਰ ਹੈ। ਵੱਡੀ ਲੋੜ ਹੈ, ਕਣਕ ਬਿਜਾਉਣ ਤੱਕ ਜਿੰਨਾ ਤੱਕ ਖੇਤ ਹਰੇ ਭਰੇ ਨਹੀਂ ਹੁੰਦੇ ਉਹਨਾਂ ਤੱਕ ਅਸੀਂ ਉਹਨਾਂ ਦੇ ਨਾਲ ਖੜਾਂਗੇ, ਖੜਨ ਦਾ ਹੱਕ ਬਣਦਾ ਹੈ। ਵੱਡੀ ਸੇਵਾ ਜਿਹੜੀ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨਿਭਾ ਰਹੀ ਹੈ। ਤੇ ਆਉਣ ਵਾਲੇ ਸਮੇਂ ਦੇ ਅੰਦਰ ਮਸਲਾ ਪਰਾਲੀ ਨੂੰ ਅੱਗ ਦਾ, ਸਰਕਾਰ ਨੇ ਸਾਨੂੰ ਹਜੇ ਤੱਕ ਕੱਖ ਨਹੀਂ ਦਿੱਤਾ। ਅਸੀਂ ਜੋ ਗ੍ਰੀਨ ਟ੍ਰਿਬਿਊਨਲ ਦੀਆਂ ਸ਼ਰਤਾਂ ਨੇ ਉਹ ਸਰਕਾਰ ਪੂਰੀਆਂ ਨਹੀਂ ਕਰਦੀ। ਕੋਰਟ ਦੇ ਕਹਿਣ ਤੇ ਹੁਕਮ ਜਾਰੀ ਹੈ ਹੁਣ ਤੱਕ ਕਿ ਜਾਣੀ ਕਿ ਪ੍ਰਸ਼ਾਸਨ ਤਾੜਾਂ ਫਾੜਾਂ ਜਿਹੜੀਆਂ ਕਰ ਰਿਹਾ ਤੇ ਵੱਖ-ਵੱਖ ਥਾਵਾਂ ਤੋਂ ਬੰਦਿਆਂ ਨੂੰ ਫੜ ਕੇ ਗ੍ਰਿਫਤਾਰ ਕਰ ਰਿਹਾ। ਇਹ ਬਰਦਾਸ਼ਤ ਨਹੀਂ ਕਰਾਂਗੇ। ਗ੍ਰੀਨ ਟ੍ਰਿਬਿਊਨਲ ਦੀਆਂ ਮੁਤਾਬਕ ਸ਼ਰਤਾਂ ਪੂਰੀਆਂ ਕਰਕੇ ਸਰਕਾਰ ਸਾਡੇ ਨਾਲ ਬੈਠੇ। ਇਹ ਨਹੀਂ ਹੈਗਾ ਵੀ ਸੁਪਰੀਮ ਕੋਰਟ ਨੇ ਕਹਿਤਾ ਕਿਸਾਨਾਂ ਦੀਆਂ ਗ੍ਰਿਫਤਾਰੀਆਂ ਪਾਓ। ਕਿਸਾਨਾਂ ਦੀਆਂ ਗ੍ਰਿਫਤਾਰੀਆਂ ਪਾ ਦੋਗੇ, ਜਾਓਗੇ ਕਿੱਧਰ? ਕਿਸਾਨ ਬਿਨਾਂ ਕੱਖ ਨਹੀਂ ਰਹਿਣਾ। ਇਹ ਕਿਸਾਨਾਂ ਨੂੰ ਤੁਸੀਂ ਜਾਣੀ ਕਿ ਇੰਨਾ ਮਾਰਨ ਦੀ ਕੋਸ਼ਿਸ਼ ਨਾ ਕਰੋ। ਉਧਰ ਪਾਣੀ ਛੱਡ ਕੇ ਮਾਰਤੇ, ਇੱਧਰ ਤੁਸੀਂ ਵਾਹਣ ਵਿਹਲੇ ਛਡਾਉਣ ਦੇ ਯਤਨ ਕਰ ਰਹੇ ਹੋ। ਫਟਾਫਟ ਕਣਕ ਬੀਜਣੀ ਹੁੰਦੀ ਹੈ, ਮਸ਼ੀਨਰੀ ਤੁਸੀਂ ਮੁਹੱਈਆ ਨਹੀਂ ਕਰਾ ਸਕੇ। ਇਹਦੇ ਕਰਕੇ ਸਰਕਾਰ ਇਹਦੀ ਦੋਸ਼ੀ ਹੈ। ਜਿੰਨਾ ਤੱਕ ਸਰਕਾਰ ਬਣਦਾ ਮੁਆਵਜ਼ਾ ਨਹੀਂ ਦਿੰਦੀ, ਪਰਾਲੀ ਸਾਂਭਣ ਦਾ ਇੰਤਜ਼ਾਮ ਨਹੀਂ ਕਰਦੀ, ਸਾਡੀ ਮਜਬੂਰੀ ਹੈ, ਮਜਬੂਰੀ ਬਸ ਅੱਗ ਲਾਉਣੀ ਪਊਗੀ, ਨਹੀਂ ਸਰਕਾਰ ਇਹਦਾ ਪ੍ਰਬੰਧ ਕਰੇ। ਇਹਦੇ ਵੀ ਜਾਣੀ ਕਿ ਵੱਖ-ਵੱਖ ਜਥੇਬੰਦੀਆਂ ਮੰਗ ਪੱਤਰ ਦੇ ਰਹੀਆਂ ਵੀ ਅਸੀਂ ਤੁਹਾਨੂੰ ਦੱਸ ਦਿਆਂਗੇ ਵਾਹਣਾਂ 'ਚ ਪਈ ਹੈ ਤੂੜੀ ਆ, ਪਰਾਲੀ ਚੱਕ ਲਿਓ। ਚੱਕਣ ਦਾ ਕੋਈ ਪ੍ਰਬੰਧ ਨਹੀਂ। ਡੰਡੇ ਦੇ ਜ਼ੋਰ ਨਾਲ ਨਾ ਲੋਕ ਕਦੇ ਦਬੇ ਤੇ ਨਾ ਦਬਣ। ਤੁਹਾਡਾ ਸਾਰਿਆਂ ਦਾ ਧੰਨਵਾਦ।
ਉਹਨੂੰ ਦੇ ਸਰਜੀਤ ਨੂੰ।
ਲੈ ਸਰਜੀਤ।
ਇੱਕ ਆਪਦਾ।